ਹੈਂ? ਉਹਨੂੰ ਫੜਿਓ, ਉਹਨੂੰ ਭੱਜ ਕੇ ਫੜਿਓ ਉਹਨੂੰ। ਭੱਜ ਕੇ ਉਹਨੂੰ ਫੜਿਓ, ਭੱਜ ਕੇ। ਪਛਾਣ ਲਿਆ? ਇੱਧਰ ਆ।
ਥੱਲੇ ਆ।
ਇੱਧਰ ਆ, ਹੱਥ ਫੜਾ ਦੇ, ਆ ਜਾ।
ਨਹੀਂ, ਚੁੱਪ। ਥੱਲੇ ਕੱਢ ਲੈਨੇ।
ਚਲਾ ਜਾ।
ਨਹੀਂ, ਨਹੀਂ, ਕੋਈ ਨਹੀਂ ਆਂਦੇ, ਕੋਈ ਨਹੀਂ, ਕੋਈ ਨਹੀਂ।
ਚੁੱਪ ਕਰਕੇ ਇੱਥੇ ਆਉਣਾ ਕਿ ਨਹੀਂ ਆਉਣਾ? ਤੂੰ ਮੈਨੂੰ ਇਹ ਗੱਲ ਦੱਸ ਕਿ ਰਾਤ ਨੂੰ ਕਿੱਥੋਂ ਆਇਆ ਹੁਣ ਤੂੰ? ਕਿਹਨੇ ਤੈਨੂੰ ਰੱਖਿਆ ਸੀ? ਮੈਨੂੰ ਚੁੱਪ ਚ ਸਹੀ ਸਹੀ ਦੱਸ ਦੇ, ਮੈਂ ਪੁਲਿਸ ਨੂੰ ਫੜਾ ਦੇਣਾ ਈ।
ਦੱਸ ਦੇ ਸਹੀ ਸਹੀ।
ਇਹ ਬੰਦਾ ਵੀਰੇ ਪੂਰਾ ਦਿਮਾਗੀ ਸਹੀ ਆ।
ਹਾਂ, ਇੱਕ ਮਿੰਟ।
ਅੱਜ ਤੋਂ ਸਾਲ ਇੱਕ ਪਹਿਲਾਂ ਪਲਾਸੌਰ ਦਾ ਵੀਰ ਆ, ਮੈਂ ਫੋਨ ਤੇ ਗੱਲ ਵੀ ਕਰਾ ਦੇਣਾ। ਪਲਾਸੌਰ ਨਾਲ ਹੀ ਆ। ਉਹਨੂੰ ਵੀਰ ਨੂੰ ਹੀ ਮਿਲਿਆ, ਠੀਕ ਹੈ ਜੀ।
ਹਾਂਜੀ, ਹਾਂਜੀ।
ਉਹਨੇ ਵੀ ਤੁਹਾਡੇ ਵਾਂਗੂ ਜਿਵੇਂ ਮਤਲਬ ਕਿ ਦੁੱਖ ਲੱਗਾ ਯਾਰ ਵੀ ਇਹਨੂੰ ਵਿਚਾਰੇ ਨੂੰ ਕੁੱਤੇ ਵਾਲੇ ਪਿੰਜਰੇ 'ਚ ਤਾੜ ਕੇ ਰੱਖਦੇ ਆ। ਅੱਛਾ। ਇਹੋ ਕਹਿੰਦਾ ਨਾ ਵੀ ਮੈਨੂੰ ਕੁੱਤੇ ਵਾਲੇ ਪਿੰਜਰੇ 'ਚ ਤਾੜ ਕੇ, ਪਰ ਇਹ ਸੱਚ ਨਹੀਂ ਆ, ਇਹ ਝੂਠ ਆ। ਠੀਕ ਹੈ ਜੀ। ਮੈਨੂੰ ਉਹਨੂੰ ਕਹਿੰਦਾ ਕਿ ਵੀਰ ਮੈਂ ਰਾਤ ਭੱਜਾ ਵਾਂ, ਰਾਤ ਉਹਨਾਂ ਦੇ ਘਰੇ ਪਾਰਟੀ ਸੀ, ਇੰਨਾ ਉਹਨਾਂ ਨੂੰ ਜਿੰਦਰਾ ਲਾਉਣਾ ਭੁੱਲ ਗਿਆ, ਮੈਂ ਤੜਕੇ ਉਹਨਾਂ ਦੇ ਘਰੋਂ ਭੱਜ ਆਇਆ।
ਅੱਛਾ। ਆਂਦਾ ਮੈਂ ਅੰਮ੍ਰਿਤ ਵੇਲੇ ਭੱਜਿਆ।
ਅੰਮ੍ਰਿਤ ਵੇਲੇ ਤੜਕੇ ਭੱਜਾ, ਠੀਕ ਹੈ ਜੀ।
ਹਾਂਜੀ।
ਹੁਣ ਕਿੱਦਣ ਆਇਆ?
ਹੁਣ ਮੈਂ ਜੀ ਅੰਮ੍ਰਿਤ ਵੇਲੇ ਨੱਠਿਆ ਜੀ।
ਅੱਜ ਤੜਕੇ ਨੱਠਿਆ ਨਾ। ਠੀਕ ਹੈ ਜੀ। ਇਹ 31 ਤਰੀਕ ਨੂੰ ਇਹਨੇ ਕਿਹਾ ਕਿ ਮੈਂ ਅੱਜ ਅੰਮ੍ਰਿਤ ਵੇਲੇ ਨੱਠਿਆ। ਮੇਰੀ ਗੱਲ ਸੁਣਿਓ, ਇਹਨੇ 31 ਤਰੀਕ ਨੂੰ ਕਿਹਾ ਕਿ ਮੈਂ ਅੱਜ ਅੰਮ੍ਰਿਤ ਵੇਲੇ ਨੱਠਿਆ। ਠੀਕ ਹੈ ਜੀ। ਰਾਤ ਵੀ, ਅੱਜ ਵੀ ਤੁਹਾਨੂੰ ਕਹਿਣ ਡਿਆ ਕਿ ਮੈਂ ਅੰਮ੍ਰਿਤ ਵੇਲੇ ਨੱਠਿਆ। ਠੀਕ ਹੈ ਜੀ। ਸਾਲ ਇੱਕ ਪਹਿਲਾਂ ਵੀ ਇਹਨੇ ਇਹੋ ਗੱਲ ਕਹੀ ਕਿ ਮੈਂ ਅੰਮ੍ਰਿਤ ਵੇਲੇ ਨੱਠਿਆ। ਤੂੰ ਦੱਸ ਹੁਣ ਆਇਆ ਕਿੱਥੋਂ ਆ? ਤੈਨੂੰ ਪਤਾ ਸਾਡੇ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਕਿੰਨੀਆਂ ਬੇਅਦਬੀਆਂ ਹੋਣ ਡਈਆਂ?
ਹਾਂ, ਸਹੀ ਗੱਲ ਵੀ।
ਪਤਾ ਤੈਨੂੰ? ਬਾਅਦ ਵਿੱਚ ਲੋਕੀ ਕਹਿ ਦਿੰਦੇ ਆ ਕਿ ਵੀਰ ਇਹ ਮੈਂਟਲੀ ਅਪਸੈਟ ਵਾ, ਜਿਹੜੇ ਆਪਣੇ ਵਿਰੋਧੀ ਆ, ਮੰਨ ਲਓ ਮੈਂਟਲੀ ਅਪਸੈਟ ਆ, ਜਦੋਂ ਨਿਹੰਗ ਦੇ, ਤੂੰ ਕਿਤੇ ਆ ਜਾਂਦਾ ਕਿਸੇ ਨਿਹੰਗ ਦੇ ਅੜਿੱਕੇ, ਠੀਕ ਆ, ਤੇ ਮੰਨ ਲਾ ਗੁਰਦੁਆਰੇ ਜਿਵੇਂ ਤੂੰ ਉੱਥੇ ਜੱਗ ਫੜਿਆ ਸੀ ਜਾਂ ਗੁਰਦੁਆਰੇ ਦੇ ਵਿੱਚ ਗਿਆ ਹਾਂ, ਕਿ ਨਿਹੰਗ ਦੇ ਅੜਿੱਕੇ ਆ ਜਾਂਦਾ ਤੇ ਉਹਨੇ ਤੈਨੂੰ
मैंने बहुत बहुत मैंने गलत काम किया है।
ਦੱਸ ਸਹੀ ਸਹੀ।
हाँ, आता बाद में मैंने किसी को बेवकूफ नहीं बनाऊंगा।
ਬਣਾਉਣਾ ਕਿਉਂ ਸੀਗਾ? ਤੂੰ ਆਪ ਮੰਨਣ ਡਿਆ ਵਾ ਕਿ ਮੈਂ ਬੇਵਕੂਫ ਬਣਾਉਣ ਡਿਆ ਲੋਕਾਂ ਨੂੰ। ਬਣਾਉਂਦਾ ਕਿਉਂ ਸੀਗਾ? ਕਿਉਂ ਬਣਾਉਂਦਾ ਹਾਂ? ਕਿਉਂ ਗਲਤ ਕੰਮ ਕਰਦਾ? ਤੇ ਕਿਹੜੇ ਕਿਹੜੇ ਗਲਤ ਕੰਮ ਕੀਤੇ, ਇਹ ਦੱਸ। ਅੱਜ ਤੱਕ ਕਿੰਨੇ ਪੈਸੇ ਲੈ ਚੁੱਕਾ ਤੂੰ?
ਗਲਤ ਕੰਮ ਕੀਤੇ ਦੱਸ ਵੀਡੀਓ 'ਚ। ਦੱਸ ਸਾਰਾ ਕੁਝ। ਖਲੋ ਦੇ ਭਾਈ ਇੱਥੇ।
ਬੋਲ ਨਾ, ਆ ਬੋਲ ਦੇ। ਇੱਥੇ ਬੋਲ ਕੇ ਦੱਸ ਦੇ।
ਕੰਮ ਕੀਤੇ ਦੱਸ। ਦੱਸ ਕਿਹੜੇ ਕਿਹੜੇ ਗਲਤ ਕੰਮ ਕੀਤੇ ਆ?
मारना नहीं।
ਨਹੀਂ ਮਾਰਦੇ।
ਨਹੀਂ ਮਾਰਦਾ। ਆ ਛੱਡ ਦਿੱਤਾ, ਨਹੀਂ ਮਾਰਦਾ। ਹੋਰ ਠੀਕ ਆ ਵੀਰੇ? ਹੋਰ ਠੀਕ ਆ ਜੀ? ਹੋਰ ਠੀਕ ਆ ਵੀਰ ਜੀ? ਹੋਰ ਠੀਕ ਆ? ਕਿੱਥੇ ਵੀਰੋ?
ਗੁਰਦਾਰੇ ਦੇ ਲੋਕ ਆ ਗੁਰੂਆ, ਉੱਥੋਂ ਪਹਿਲਾਂ ਸਾਡੇ ਉੱਥੇ ਸੀ। ਪਹਿਲਾਂ ਆਂਦਾ ਮੈਂ ਹਰਿਆਣੇ ਦਾ ਆ।
ਉਹਨੂੰ ਵੇਖ ਕੇ ਉਹਦੇ ਤਰੇਲੇ ਨਿਕਲ ਆਉਣੀਆਂ ਉਹਨੂੰ ਉਹਦੀਆਂ।
ਹਿਸਾਰ ਦਾ ਆਂਦਾ ਮੈਂ।
ਸਾਰਾ ਪਤਾ ਮੈਨੂੰ, ਸਾਰਾ ਹੀ। ਠੀਕ ਆ, ਹੁਣ ਉਹਨੂੰ ਭੱਜਣ ਨਹੀਂ ਦੇ ਦੇਣਾ।
ਨਹੀਂ, ਨਹੀਂ, ਭੱਜ।
ਠੀਕ ਹੈ ਜੀ, ਹਾਂ।
ਮੈਂ ਜੀ ਜਾਉਂ ਬਾਬਾ ਜੀ, ਬਾਬਾ ਜੀ, ਐਂਦੀ ਵੀ ਰਾਹ ਹੈਗਾ।
ਆਂਦੀ
ਆਂਦੀ ਵੀ ਉਹ ਦੋ ਜਾਣੇ ਓਏ।
ਹਾਂ
ਆਹੋ ਹਨੂਮਾ ਭਾਜੇ ਕੰਧ
ਦੋ ਜਣੇ ਆਂਦੀ ਹੋ।
ਓਏ ਆ ਜਾਓ ਦੋ।
ਕੁੰਧ ਟੱਪ ਗਏ।
ਆ
ਹਾਂ
ਚੱਲ ਬਿੱਲੇ ਆਂਦੀ ਹੋਇਆ।
ਬਿੱਲਾ ਤੂੰ ਆਂਦੀ ਹੋ ਜਾ ਪੂਤੀ ਉਹਦੇ ਨਾਲ।
ਪ੍ਰਸ਼ਾਦਾ ਛਕਣ ਦੇ ਆਂਦਾ, ਪ੍ਰਸ਼ਾਦਾ ਛਕਣਾ, ਮੈਂ ਛਕ ਕੋਈ।
ਮੈਂ ਜਾਵਾਂ, ਮੈਂ ਤੇ ਰਵਿੰਦਰ ਜਾਈਏ ਉਧਰ ਲੱਕੜਾਂ ਦੇ ਉਹ ਆਂਦੀ ਉੱਥੋਂ ਦੀ ਹੋਈਏ।
ਇਹ ਬੰਦਾ
ਜਾ ਤੂੰ ਭੱਜ ਉਹਦੇ ਨਾਲ।
ਬਿੱਲਿਆ ਇਹਨਾਂ ਨੂੰ ਐਂਦੀ ਕਰ, ਤੂੰ ਜਾ ਗੁੱਟ ਫੜ ਲੈ ਲਾਗੇ ਦਾ।
ਪਿਛਲੇ 1 ਸਾਲ ਤੋਂ ਇਹ ਬੰਦਾ ਫਰਾਡ ਕਰਨ ਡਿਆ ਸੀ।
ਇੱਕ ਸਾਲ ਤੋਂ।
ਉਹ ਲੰਗਰ ਦਿਆ ਬਾਬੇ ਨੇ।
ਹਾਂ, ਪਿਛਲੇ 1 ਸਾਲ ਤੋਂ ਇਹ ਬੰਦਾ ਫਰਾਡ ਕਰਨ ਡਿਆ।
ਸਾਰਿਆਂ ਨਾਲ।
ਹਾਂ,
ਤੇ ਤੁਹਾਡੇ ਕੋਲ ਭੱਜ ਜਾਂਦਾ ਬਾਬਾ ਜੀ?
ਸਾਡੇ ਪਿੰਡ ਦੇ ਟਿਕਟ ਕਰਾ ਦੇਣਗੇ ਹੀ, ਆਂਦੇ ਚੱਲ ਬਹਿ ਸਾਡੇ ਨਾਲ ਤੇ ਤੇਰੀ ਟਿਕਟ ਕਰਾ ਕੇ ਤੇ ਤੈਨੂੰ ਛੱਡ।
ਮੈਂ ਤੁਹਾਨੂੰ ਸਭ ਕੁਝ ਵਿਖਾਉਣਾ ਉੱਥੇ ਜਾ ਕੇ।
ਠੀਕ ਹੈ।
ਟਿਕਟਾਂ ਵੀਰੇ ਦੀਆਂ ਕਰਾਈਆਂ ਵਾ ਬੰਦਿਆਂ ਨੇ, ਇਹਨੂੰ ਇੱਥੋਂ ਪੈਸੇ ਦੇ ਕੇ ਭੇਜਿਆ ਵੀ ਆ।
ਹਾਂਜੀ। ਹਾਂਜੀ।
ਠੀਕ ਹੈ ਜੀ, ਸਾਲ ਇੱਕ ਪਹਿਲਾਂ।
ਹਾਂ
ਹਾਂਜੀ।
ਫੇਰ
ਬਾਬਾ ਜੀ ਕਿੱਥੇ ਗਿਆ ਉਹ?
ਇਹ ਗਿਆ
ਲੈ
ਉਹ ਕਹਿਣ ਚੱਲ ਗਿਆ ਆ।
ਹੈ
ਪਿਛਾ ਕਿੱਥੇ ਆ?
ਕਿਉਂ ਤੁਹਾਂ ਰੱਖਿਆ ਵਾ?
ਰੱਖਿਆ ਨਹੀਂ ਆ ਇਹ ਤੇ।
ਨਹੀਂ ਰੱਖਿਆ ਨਹੀਂ ਜੀ ਆਪਾਂ, ਅਸੀਂ ਸੰਸਥਾ ਵੱਲੋਂ ਆਏ ਆ।
ਇਹ ਸੰਤ
ਇਹ ਬੰਦਾ ਮੈਨੂੰ ਅੱਗੇ ਵੀ ਇੱਕ ਮਿਲਿਆ ਅੱਜ ਤੋਂ ਹਫ਼ਤਾ ਇੱਕ ਪਹਿਲਾਂ।
ਉਹ ਇੱਥੇ ਪਾਣੀ ਲੈਣਾ ਸਾਡੇ ਕੋਲ, ਪਾਣੀ ਲੈ ਕੇ ਪੈਂਦੇ ਇੱਥੇ ਮਕਈ ਮੁਈ ਦੀ ਭੈਣ ਦੇ।
ਤੁਸੀਂ ਆਪ ਵੇਖੋ, ਜੇ ਮੈਨੂੰ ਵੇਖੇ ਤਾਂ ਉਹਨੇ ਉਹ ਨਹੀਂ ਲੱਭਣਾ ਬਾਅਦ ਚ।
ਆ ਜਾ ਆ ਜਾ ਸ਼ਾਹ ਅੰਦਰ ਹੀ ਆ।
ਉਹ ਇੱਧਰ ਵੇਖ
ਪ੍ਰਵਿੰਦਰਾ ਬਾਬਾ ਦਾ ਇਹ ਫਰਾਡ ਆ।
ਆ ਜਾਓ ਆ ਜਾਓ।
ਮੈਨੂੰ ਵੇਖ ਕੇ ਉਹਨੇ ਲੱਭਣਾ ਹੀ ਨਹੀਂ ਹੈ, ਤੁਸੀਂ ਆਪ ਲੱਭੋ ਉਹਨੂੰ।
ਤੂੰ ਇੱਕ ਅੱਧਾ ਜਣਾ ਬਾਬਾ ਉੱਧਰ ਚੱਲ ਜਾਣਾ। ਹਾਂ, ਕੀ ਹੋ
ਉਹ ਬਿੱਲਿਆ ਇੱਧਰ ਇੱਧਰ।
ਉਹਨੂੰ ਆਵਾਜ਼ ਮਾਰੋ ਪ੍ਰਵੀਨ ਕਹਿ ਕੇ, ਪ੍ਰਵੀਨ ਕਹਿ ਕੇ ਆਵਾਜ਼ ਮਾਰੋ ਉਹਨੂੰ। ਯਾਰ ਧਿਆਨ ਰੱਖਣਾ ਚਾਹੀਦਾ।
ਕਾਲ ਕੂ ਦਿੱਤਾ ਲੱਗਦਾ।
ਹਾਂ, ਬਾਬੇ ਨੇ ਲਗਾਤਾ।
ਆ ਜਾਓ ਭਾਜੀ, ਤੁਸੀਂ ਵੀ ਵੇਖ ਬੋਲੋ।
ਆ ਗਿਆ। ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਉਹ ਕੋਠੇ ਤੇ ਚੜ ਮੋਲੀ।
ਬਾਬਾ ਜੀ, ਉਹ ਬੰਦਾ ਫਰਾਡ ਵਾ, ਨੁਕਸਾਨ ਕਰੂਗਾ ਤੁਹਾਡਾ।
ਖਾਲਸਾ ਸਿੰਘ ਵੇਖੀ
ਸਾਰੇ ਇੱਕੇ ਬੰਨੇ ਭੱਜੇ ਫਿਰਦੇ ਈ ਓ
ਹਾਂ ਹਾਂਜੀ,
ਦਰਬਾਰ ਚ ਵੇਖ ਕੇ ਮੜਾ।
ਮਾਮਾ, ਤਾਂ ਵੇਖ ਲੋ। ਹਾਂ, ਸਾਰੇ ਇੱਕੇ ਬੰਨੇ ਭੱਜੇ।
ਦਰਬਾਰ ਚ ਵੇਖਾਂ। ਵਾਹਿਗੁਰੂ। ਹਾਂ, ਦੇਖੋ ਹੁਣੇ ਤੁਸੀਂ ਵੇਖਿਆ ਸੀਗਾ?
ਆਹੋ, ਮੈਂ ਜੀ ਹੁਣੇ ਗਿਆ, ਮੇਰੇ ਨਾਲ ਉੱਥੋਂ ਪਾਣੀ ਭਰਨ ਗਿਆ ਸੀ।
ਹਾਂ,
ਤੇ ਮੈਂ ਪਾਣੀ ਭਰ ਕੇ।
ਦਰਬਾਰ ਚ ਵੇਖ ਲੈਣਾ। ਵਾਹਿਗੁਰੂ। ਦੁਕਾਨ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਭੰਗਾਂ ਵਿਭੂਤੇ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹਾਂ, ਮਿਲ ਗਿਆ? ਨਹੀਂ ਹੁੰਦਾ ਬੰਦ। ਫੜਿਓ ਉਹਨੂੰ। ਕਿੱਥੇ ਆ? ਹੈਂ? ਉਹਨੂੰ ਫੜਿਓ ਉਹਨੂੰ, ਭੱਜ ਭੱਜ ਕੇ ਫੜਿਓ ਉਹਨੂੰ। ਭੱਜ ਕੇ ਉਹਨੂੰ ਫੜਿਓ, ਭੱਜ ਕੇ। ਅਸੀਂ ਆਪ ਬਾਬੇ ਦੱਸ ਦਿੰਦੇ, ਆ ਜਾਓ। ਆ ਜਾ, ਭੱਜਿਆ ਪ੍ਰਿੰਸ, ਭੱਜ ਗਿਆ। ਆ ਜਾ, ਭੱਜ ਕੇ ਆ ਜਾ। ਵੇਖ ਇੱਥੇ ਕਿੱਥੇ ਆ? ਹੈਂ? ਗੱਡੀ ਘੁਮਾ ਲਾ। ਹਾਂ, ਮੋਟਰਸਾਈਕਲ ਤੇ ਫੜੋ, ਹਾਂ, ਮੋਟਰਸਾਈਕਲ ਸਗੋਂ। ਹੈਂ? ਗੱਡੀ ਤੇ ਮੈਂ ਘੁਮਾ ਲੈਣਾ ਵਾ। ਹੈਂ? ਲੱਭ ਗਿਆ ਨਾ? ਕਿੱਥੇ ਆ? ਗੱਡੀ ਘੁਮਾਣੀ ਪਊਗੀ।
ਸੁੱਖਿਆ ਮੋਟਰਸਾਈਕਲ ਲੈ ਗਿਆ।
ਮੈਂ ਨਾ ਮੋਟਰਸਾਈਕਲ ਤੇ ਚੱਲ ਜਾਂਦੇ, ਗੱਡੀ ਇੱਥੇ ਰਹਿਣ ਦਿੰਦੇ ਆ। ਆ ਜਾ ਵੀਰ। ਹੁਣ ਜੇ ਉਹ ਸਹੀ ਹੋਵੇ ਤਾਂ ਉਹਨੂੰ ਭੱਜਣ ਦੀ ਲੋੜ ਵੀ ਕੀ ਆ? ਕਿੱਥੇ ਆ?
ਕਿੱਥੇ ਆ? ਬਹਿ ਵੀਰੋ।
ਬਿਠਾ ਪ੍ਰਿੰਸ ਨਾਲ।
ਆ ਜਾਓ, ਆ ਜਾਓ।
ਆ ਜਾ ਪ੍ਰਿੰਸ ਨਾਲ। ਉਹ ਤੁਸੀਂ ਇੱਥੇ ਰਹੋ, ਤੁਸੀਂ ਇੱਥੇ ਬਹੁਤ ਚੰਗਾ।
ਇਹ ਬਿੱਲੇ ਇਹਨਾਂ ਲਾਗੇ ਰਹੀਂ।
ਹਾਂ।
ਬੰਦੇ ਪੱਕੇ ਆ ਨਾ।
ਹਾਂ ਹਾਂ, ਇਹ ਨਹੀਂ ਜਾਂਦੇ।